ਹਾਂਜੀ, ਇਹ ਆਪਣੇ ਡਾਕਟਰ ਸਾਹਿਬ ਕਿੱਥੋਂ ਨੇ ਤੇ ਕੀ ਚੱਲ ਰਿਹਾ ਇਹ?
ਇਹਨਾਂ ਦਾ ਨਾਮ ਡਾਕਟਰ ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਸ਼ੇਖਪੁਰਾ, ਤੇ ਸਾਡੇ ਪਿੰਡ ਸੰਦੋਹਾ ਦੇ ਵਿੱਚ ਬਹੁਤ ਕਈ ਸਾਲਾਂ ਤੋਂ ਪ੍ਰੈਕਟਿਸ ਕਰ ਰਹੇ ਨੇ ਤੇ ਕਈ ਰਪੀਟਰ ਗਾਈਆਂ ਮੇਰੀਆਂ ਰਖਾਈਆਂ ਇਹਨਾਂ ਨੇ। ਤੇ ਹੁਣ ਵੀ ਇਹ ਗਾਂ ਕੱਲ ਹੀਟ ਦੇ ਵਿੱਚ ਆਈ ਸੀ, ਤਾਰਾਂ ਦੇ ਵਿੱਚ ਖੂਨ ਆਉਂਦਾ ਤੇ ਇਹਨੂੰ ਮੈਂ ਬੁਲਾਇਆ ਬਾਈ ਨੂੰ, ਮੈਂ ਕਿਹਾ ਟੀਕਾ ਭਰਨ ਨੂੰ, ਇਹ ਕਹਿੰਦਾ ਵੀ ਨਹੀਂ, ਆਪਾਂ ਇਹਦੇ ਦਵਾਈ ਭਰਾਂਗੇ। ਹੁਣ ਕੱਲ ਵੀ ਦਵਾਈ ਭਰੀ, ਅੱਜ ਵੀ, ਕੱਲ ਨੂੰ ਫੇਰ 3 ਦਿਨ ਭਰਦਾ, ਜੇ ਹੋ ਸਕਿਆ ਤਾਂ, ਜੇ ਇਹਦੇ ਸਮਝ 'ਚ ਆਈ ਤਾਂ ਪਰਸੋਂ ਵੀ ਭਰੂਗਾ, 4 ਦਿਨ ਭਰ ਦਿੰਦਾ। ਤੇ ਇਹ ਠੇਕਾ ਮੁਕਾਉਂਦਾ ਬਾਈ, ਠੇਕਾ ਕਰਿਆ ਇਹਦੇ ਨਾਲ 5000 ਰੁਪਿਆ। ਇਹ ਦਵਾਈ ਭਰ ਕੇ, ਟੀਕਾ ਭਰ ਕੇ, ਗੱਭਣ ਰਖਾ ਕੇ, ਚੈੱਕ ਕਰਕੇ ਦੇਊਗਾ। ਇਹਨੇ ਆਖਿਆ ਵੀ ਕਿਸੇ ਵੀ ਡਾਕਟਰ ਤੋਂ ਚੈੱਕ ਕਰਾ ਲਓ 3 ਮਹੀਨੇ ਬਾਅਦ। ਤੋ ਮੈਂ ਕਹਿੰਦਾ ਕੋਈ ਮਾੜਾ ਸੌਦਾ ਨਹੀਂ, ਸਾਰੇ ਕਿਸਾਨ ਵੀਰਾਂ ਨੂੰ ਕਰਨਾ ਚਾਹੀਦਾ।
ਠੀਕ ਹੈ ਜੀ।
ਇਸ ਤਰ੍ਹਾਂ ਆਪਣੇ ਪਸ਼ੂ ਅੱਜ ਕੱਲ੍ਹ ਬਹੁਤ ਮਹਿੰਗੇ ਮਿਲਦੇ ਨੇ, ਪਸ਼ੂ ਅੱਜ ਕੱਲ੍ਹ ਘਟ ਗਏ ਕਿਉਂਕਿ ਨਵੀਂ ਜਨਰੇਸ਼ਨ ਬਾਹਰ ਚਲੀ ਗਈ ਤੇ ਸੰਭਾਲ ਦੇ ਨਾਲ ਕੋਈ ਨਹੀਂ। ਬਾਕੀ ਲੰਪੀ ਸਕਿਨ ਨੇ ਬਹੁਤ ਗਾਈਆਂ ਘਟਾ ਦਿੱਤੀਆਂ ਪਿਛਲੀ ਵਾਰ। ਬਹੁਤ ਮਹਿੰਗਾ ਸੌਦਾ ਹੁਣ ਜੇ ਕਿਤੇ ਮੰਡੀਆਂ ਮੁੰਡੀਆਂ 'ਚ ਜਾਈਏ, ਬਹੁਤ ਮਹਿੰਗਾ ਮਿਲਦਾ ਹੈ।
ਠੀਕ ਹੈ ਜੀ।
ਸੋ ਮੈਂ ਬੇਨਤੀ ਕਰਦਾ ਵੀ ਸਾਰੇ ਕਿਸਾਨ ਵੀਰ ਆਪਦੇ ਘਰੇ ਰੱਖਣ, ਇਹਨਾਂ ਦੀ ਟ੍ਰੀਟਮੈਂਟ ਕਰਨ। ਧੰਨਵਾਦ ਜੀ।